ਕੱਲ੍ਹ ਦੀ ਹੀ ਤਾਂ ਗੱਲ ਸੀ, ਉਹਨੇ ਵਰਾਂਡੇ ਦੀ ਛੱਤ 'ਚੋਂ ਇਹ ਸਾਰੇ ਕੱਖ ਕੱਢ ਕੇ ਬਾਹਰ ਸੁੱਟੇ ਸੀ ਤੇ ਹੁਣ ਫੇਰ? ਇਹ ਚਿੜੀਆਂ ਵੀ ਬੜੀਆਂ ਢੀਠ ਨੇ, ਉਸ ਸੋਚਿਆ ਤੇ ਫਿਰ ਗਾਡਰ ਨਾਲ ਲਮਕਦੇ ਕੱਖਾਂ-ਤੀਲਿਆਂ ਨੂੰ ਖਿੱਚ ਕੇ ਧਰਤੀ 'ਤੇ ਸਿੱਟ ਦਿੱਤਾ। ਇਹ ਪਿਛਲੇ ਕਈ ਦਿਨਾਂ ਤੋਂ ਛੱਤ ਵਿਚਲੇ ਕੱਖਾਂ ਨੂੰ ਸਾਫ਼ ਕਰਦੀ, ਪਰ ਅਗਲੇ ਦਿਨ ਸ਼ਾਮ ਤੱਕ ਚਿੜੀਆਂ ਫਿਰ ਤੀਲਾ-ਤੀਲਾ ਕਰਕੇ ਕੱਖ ਜਮ੍ਹਾਂ ਕਰ ਦਿੰਦੀਆਂ। ਉਹ ਇਸ ਤਰ੍ਹਾਂ ਦੇ ਗੰਦ ਦੇ ਝੰਜਟ ਤੋਂ ਡਾਢੀ ਤੰਗ ਆ ਚੁੱਕੀ ਸੀ। ਉਹ ਸਕੂਲੋਂ ਆਉਂਦੀ ਤਾਂ ਆਉਂਦਿਆਂ ਹੀ ਚਿੜੀਆਂ ਆਪਣਾ ਕੰਮ ਪੂਰੇ ਜ਼ੋਰ-ਸ਼ੋਰ ਨਾਲ ਕਰ ਰਹੀਆਂ ਹੁੰਦੀਆਂ। ਉਸ ਦੀ ਮਾਂ ਨੇ ਕਿੰਨੀ ਵਾਰੀ ਆਖਿਆ, "ਨੀ ਰਹਿਣ ਦੇ ਧੀਏ, ਪੰਛੀ-ਪਖੇਰੂਆਂ ਦਾ ਵੀ ਕੋਈ ਟਿਕਾਣਾ ਏ, ਅੱਜ ਇੱਥੇ ਤੇ ਕੱਲ੍ਹ ਕਿਤੇ ਹੋਰ। ਇਹ ਇੱਥੇ ਆਪਣਾ ਘਰ ਬਣਾਉਣਗੀਆਂ ਤੇ ਬੱਚੇ ਪਾਲ ਕੇ ਖ਼ੌਰੇ ਕਿਤੇ ਉੱਡ-ਪੁੱਡ ਜਾਣਗੀਆਂ। ਮੈਨੂੰ ਤੇ ਲੱਗਦੈ ਇਸ ਜਗ੍ਹਾ ਨਾਲ ਇਹਨਾਂ ਦਾ ਮੋਹ ਹੋ ਗਿਆ, ਜਿਹੜਾ ਬਾਰ-ਬਾਰ ਇੱਥੇ ਕੱਖ।